ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ Hardiadeana। ਅੱਜ ਅਸੀਂ ਫਿਲਮ ਵੇਖਣ ਆਏ ਸੀ ਸੁੱਚਾ ਸੂਰਮਾ, ਜਿਹੜੀ ਕਿ ਬੱਬੂ ਮਾਨ ਦੁਆਰਾ ਇਸ ਵਿੱਚ ਹੀ ਐਜ਼ ਏ ਹੀਰੋ ਕੰਮ ਕੀਤਾ ਹੈ ਤੇ ਅਮਿਤੋਜ ਮਾਨ ਜੀ ਨੇ ਇਸ ਨੂੰ ਡਾਇਰੈਕਟ ਕੀਤਾ ਹੈ। ਇਹ ਫਿਲਮ ਅੱਜ ਤੋਂ 5 ਸਾਲ ਪਹਿਲਾਂ ਸ਼ੂਟ ਹੋਈ ਸੀਗੀ ਰਾਜਸਥਾਨ ਵਿੱਚ ਸੂਰਤਗੜ੍ਹ। ਉਸ ਟਾਈਮ ਅਸੀਂ ਵੀ ਸਬੱਬ ਨਾਲ ਰਾਜਸਥਾਨ ਗਏ ਹੋਏ ਸੀਗੇ ਤੇ ਉੱਥੇ ਅਸੀਂ ਜੈਪੁਰ, ਜੋਧਪੁਰ, ਬੀਕਾਨੇਰ ਤੇ ਐਂ ਚੱਲਦੇ ਚੱਲਦੇ ਅਸੀਂ ਉੱਥੇ ਸਰਦਾਰ ਅਵਤਾਰ ਸਿੰਘ ਬਰਾੜ ਜੀ ਦੇ ਬੇਟੇ ਬੱਬੂ ਬਰਾੜ ਜੀ ਦੇ ਫਾਰਮ ਹਾਊਸ ਤੇ ਗਏ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਇੱਥੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ ਤੇ ਤੁਸੀਂ ਜ਼ਰੂਰ ਜਾਇਆ ਜੋ। ਫਿਰ ਅਸੀਂ ਆਉਣ ਲੱਗੇ ਸੂਰਤਗੜ੍ਹ, ਉੱਥੇ ਪਹੁੰਚੇ ਤੇ ਉੱਥੇ ਸਾਨੂੰ ਬਾਈ ਜੈਕੀ ਨੇ ਬਹੁਤ ਵਧੀਆ ਸਾਡਾ ਨਿੱਘਾ ਸਵਾਗਤ ਕੀਤਾ। 2-3 ਦਿਨ ਉੱਥੇ ਲਾਏ ਤੇ ਵਧੀਆ ਸਾਡੀ ਸੇਵਾ ਕੀਤੀ, ਨਾਲੇ ਫਿਲਮ ਦੀ ਸ਼ੂਟਿੰਗ ਦੇਖੀ ਤੇ ਸਾਨੂੰ ਬਹੁਤ ਵਧੀਆ ਲੱਗਿਆ। ਉਹ ਸ਼ੂਟਿੰਗ ਵੇਲੇ ਹੀ ਫਿਲਮ ਬਹੁਤ ਵਧੀਆ ਲੱਗ ਰਹੀ ਸੀ, ਪਰ ਹੁਣ ਅੱਜ ਅਸੀਂ ਫਿਲਮ ਵੇਖਣ ਆਏ ਹਾਂ ਇੱਥੇ, ਬਹੁਤ ਮਤਲਬ ਕਿ ਵਧੀਆ ਫਿਲਮ ਲੱਗੀ। ਸ਼ੂਟਿੰਗ ਦੌਰਾਨ ਵੀ ਵਧੀਆ ਲੱਗ ਰਹੀ ਸੀ, ਹੁਣ ਅੱਜ ਜਦੋਂ ਪੂਰੀ ਕੰਪਲੀਟ ਫਿਲਮ ਦੇਖੀ ਤਾਂ ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਅੱਜ ਸਾਰੇ ਭਰਾ ਇਹਨੂੰ ਵੇਖਣ ਆਏ ਸੀ, ਬਹੁਤ ਵਧੀਆ ਲੱਗਾ। ਤੁਸੀਂ ਵੀ ਜ਼ਰੂਰ ਫਿਲਮ ਦੇਖੋ ਸੁੱਚਾ ਸੂਰਮਾ। ਅਮਿਤੋਜ ਮਾਨ ਦੁਆਰਾ ਇਹ ਡਾਇਰੈਕਟ ਕੀਤੀ ਗਈ ਹੈ ਤੇ ਬੱਬੂ ਮਾਨ ਦੁਆਰਾ ਇਸ ਐਜ਼ ਏ ਹੀਰੋ ਕੰਮ ਕੀਤਾ ਗਿਆ ਹੈ। ਬਹੁਤ ਵਧੀਆ ਫਿਲਮ ਹੈ ਜੀ। Thank you.